ਏਕ ਓਅੰਕਾਰ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਪੁਜੀ ਸਾਹਿਬ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਤੀਰਥ, ਤਪ, ਦਇਆ ਤੇ ਦਾਨ ਕਰਕੇ ਜੇ ਕੋਈ ਮਾਣ ਪਾਉਂਦਾ ਹੈ ਤਾਂ ਕੇਵਲ ਤਿਲ ਮਾਤਰ। ਸੁਣਿਆ ਮੰਨਿਆ ਮਨਿ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜਿਸ ਨੇ ਸੁਣ ਕੇ ਮੰਨਿਆ ਤੇ ਮਨ ਵਿੱਚ ਪ੍ਰੇਮ ਕੀਤਾ ਹੈ, ਉਹ ਆਤਮ ਤੀਰਥ ਵਿੱਚ ਮਲ ਕੇ ਨਹਾਉਂਦਾ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤਿ ਨ ਹੋਇ। ਹੇ ਦਾਤਾ, ਸਾਰੇ ਗੁਣ ਤੇਰੇ ਹਨ, ਮੇਰੇ ਵਿੱਚ ਕੋਈ ਨਹੀਂ ਹੈ। ਗੁਣ ਕੀਤੇ ਬਿਨਾਂ ਭਗਤੀ ਨਹੀਂ ਹੋ ਸਕਦੀ। ਸੁਅਸਤਿ ਅਥ ਬਾਣੀ ਬਰਮਾਉ, ਸਤਿ ਸੁਆਨ ਸਦਾ ਮਨਿ ਚਾਉ। ਬ੍ਰਹਮਮਈ ਬਾਣੀ ਕਲਿਆਣ ਸਰੂਪ ਹੈ, ਜੋ ਸੱਤ ਹੈ, ਚੇਤਨ ਹੈ ਤੇ ਸਦਾ ਅਨੰਦ ਸਰੂਪ ਹੈ। ਕਵਣ ਸੁ ਵੇਲਾ ਵਕਤ ਕਵਣ, ਕਵਣ ਥਿਤਿ ਕਵਣ ਵਾਰ। ਕਿਹੜਾ ਉਹ ਵੇਲਾ ਤੇ ਵਕਤ ਕਿਹੜਾ ਸੀ, ਕਿਹੜੀ ਥਿੱਤ ਤੇ ਕਿਹੜਾ ਦਿਨ ਸੀ। ਕਵਣ ਸੀ ਰੁੱਤੀ ਮਾਹ ਕਵਣ, ਜਿਤੁ ਹੋਆ ਆਕਾਰ। ਕਿਹੜੀ ਉਹ ਰੁੱਤ ਤੇ ਕਿਹੜਾ ਮਹੀਨਾ ਸੀ, ਜਿਸ ਵੇਲੇ ਸੰਸਾਰ ਦਾ ਪਸਾਰਾ ਹੋਇਆ ਸੀ। ਵੇਲ ਨ ਪਾਇਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਉਹ ਵੇਲਾ ਪੰਡਤਾਂ ਨੇ ਵੀ ਨਹੀਂ ਲੱਭਾ, ਜੇ ਲੱਭਾ ਹੁੰਦਾ ਤਾਂ ਪੁਰਾਣ ਦਾ ਕੋਈ ਲੇਖ ਹੁੰਦਾ। ਵਕਤ ਨ ਪਾਇਓ ਕਾਦੀਆ, ਜੇ ਲਿਖਨ ਲੇਖ ਕੁਰਾਨ। ਕਾਜ਼ੀਆਂ ਨੇ ਵੀ ਉਹ ਵਕਤ ਨਹੀਂ ਲੱਭਿਆ, ਜੇ ਕੋਈ ਕੁਰਾਨ ਦਾ ਲੇਖ ਲਿਖ ਦਿੰਦੇ। ਥਿਤਿ ਵਾਰ ਜੋਗੀ ਨ ਜੋਗੀ ਜਾਣੈ, ਰੁੱਤ ਮਾਹ ਨ ਕੋਇ। ਜੋਗੀ ਵੀ ਥਿੱਤ ਤੇ ਵਾਰ ਨਹੀਂ ਜਾਣਦਾ, ਨਾ ਕੋਈ ਰੁੱਤ ਤੇ ਮਹੀਨਾ ਹੀ ਜਾਣਦਾ ਹੈ। ਜਾ ਕਰਤਾ ਸਿਰਠੀ ਕੋ ਸਾਜੈ, ਆਪੈ ਜਾਣੈ ਸੋਇ। ਜਿਹੜਾ ਕਰਤਾ ਪੁਰਖ ਸ੍ਰਿਸ਼ਟੀ ਨੂੰ ਰਚਦਾ ਹੈ, ਉਹ ਆਪੇ ਹੀ ਸਭ ਕੁਝ ਜਾਣਦਾ ਹੈ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਕਿਸ ਤਰ੍ਹਾਂ ਕਥਨ ਕਰਾਂ ਤੇ ਕਿਸ ਤਰ੍ਹਾਂ ਸਿਫ਼ਤ ਕਰਾਂ, ਕਿਸ ਤਰ੍ਹਾਂ ਵਰਣਨ ਕਰਾਂ ਤੇ ਕਿਵੇਂ ਭੇਦ ਜਾਣਾਂ। ਨਾਨਕ ਆਖਨ ਸਭ ਕੋ ਆਖੈ, ਇਕ ਦੁ ਇਕ ਸਿਆਣਾ। ਆਖਣ ਨੂੰ ਤਾਂ ਸਭ ਕੋਈ ਆਖਦਾ ਹੈ, ਇੱਕ ਤੋਂ ਇੱਕ ਸਿਆਣਾ ਬਣ ਕੇ। ਵੱਡਾ ਸਾਹਿਬੁ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਉਹ ਵੱਡਾ ਮਾਲਕ ਹੈ ਤੇ ਉਸ ਦੀ ਵਡਿਆਈ ਵੱਡੀ ਹੈ, ਜਿਸ ਦਾ ਕੀਤਾ ਹੋਇਆ ਸਭ ਕੁਝ ਹੁੰਦਾ ਹੈ। ਨਾਨਕ ਜੇ ਕੋ ਆਪੋ ਜਾਣੈ, ਆਗੇ ਗਿਆ ਨ ਸੋਹੈ। ਜੇ ਕੋਈ ਆਪਣੇ ਆਪ ਨੂੰ ਵੱਡਾ ਜਾਣਦਾ ਹੈ ਤਾਂ ਅੱਗੇ ਜਾ ਕੇ ਸੋਭਾ ਨਹੀਂ ਪਾਉਂਦਾ। ਪਾਤਾਲਾ ਪਾਤਾਲ ਲਖ ਆਗਾਸਾ ਆਗਾਸ। ਪਾਤਾਲਾਂ ਹੇਠ ਲੱਖਾਂ ਹੀ ਹੋਰ ਪਾਤਾਲ ਹਨ, ਆਕਾਸ਼ਾਂ ਉੱਤੇ ਲੱਖਾਂ ਹੀ ਹੋਰ ਆਕਾਸ਼ ਹਨ। ਓੜਕ ਓੜਕ ਭਾਲ ਥਕੇ, ਵੇਦ ਕਹਿਨ ਇਕ ਬਾਤ। ਅਖੀਰ ਤੋਂ ਅਖੀਰ ਤੱਕ ਲੱਭ ਥੱਕੇ ਹਨ, ਵੇਦ ਇੱਕੋ ਗੱਲ ਕਹਿੰਦੇ ਹਨ। ਸਹਸ ਅਠਾਰਹ ਕਹਿਨ ਕਤੇਬਾ, ਅਸਲੁ ਇਕ ਧਾਤ। ਕਤੇਬਾਂ ਅਠਾਰਾਂ ਹਜ਼ਾਰ ਦੁਨੀਆਂ ਕਹਿੰਦੀਆਂ ਹਨ, ਮੂਲ ਇੱਕ ਪਰਮਾਤਮਾ ਹੈ। ਲੇਖਾ ਹੋਇ ਤ ਲਿਖੀਐ, ਲੇਖੇ ਹੋਇ ਵਿਨਾਸ। ਉਸ ਦਾ ਲੇਖਾ ਹੋ ਸਕੇ ਤਾਂ ਲਿਖੀਏ, ਲੇਖੇ ਦਾ ਵਿਨਾਸ਼ ਹੋ ਜਾਂਦਾ ਹੈ। ਨਾਨਕ ਵੱਡਾ ਆਖੀਐ ਆਪੈ ਜਾਣੈ ਆਪ। ਉਸ ਨੂੰ ਵੱਡਾ ਕਹਿਣਾ ਚਾਹੀਦਾ ਹੈ, ਜੋ ਆਪ ਨੂੰ ਆਪੇ ਹੀ ਜਾਣਦਾ ਹੈ। ਸਾਲਾਹੀ ਸਲਾਹ ਏਤੀ ਸੁਰਤਿ ਨ ਪਾਈਆ। ਸਿਫ਼ਤ ਕਰਨ ਵਾਲਿਆਂ ਨੇ ਸਿਫ਼ਤਾਂ ਕਰਕੇ ਉਸ ਦੀ ਇਤਨੀ ਕੁ ਵੀ ਖ਼ਬਰ ਨਹੀਂ ਪਾਈ। ਨਦੀਆ ਅਤੇ ਵਾਹ ਪਵੈ ਸਮੁੰਦ ਨ ਜਾਣੀਐ। ਜਿਸ ਤਰ੍ਹਾਂ ਨਦੀਆਂ ਤੇ ਨਾਲੇ ਸਮੁੰਦਰ ਵਿੱਚ ਪੈ ਕੇ ਉਸ ਨੂੰ ਜਾਣ ਨਹੀਂ ਸਕਦੇ। ਸਮੁੰਦ ਸਾਹ ਸੁਲਤਾਨ ਗਿਰਹਾ, ਸੇਤੀ ਮਾਲ ਧਨ। ਸਮੁੰਦਰ ਵਰਗੇ ਵੱਡੇ ਸ਼ਾਹ ਪਾਤਸ਼ਾਹ, ਪਹਾੜਾਂ ਤੁਲ ਮਾਲ ਖ਼ਜ਼ਾਨਿਆਂ ਵਾਲੇ। ਕੀੜੀ ਤੁਲ ਨ ਹੋਵਨੀ, ਜੇ ਤਿਸ ਮਨਹੁ ਨ ਵਿਸਰੈ। ਉਸ ਕੀੜੀ ਦੇ ਬਰੋਬਰ ਵੀ ਨਹੀਂ ਹੋ ਸਕਦੇ, ਜਿਸ ਦੇ ਮਨ ਤੋਂ ਵਾਹਿਗੁਰੂ ਨਹੀਂ ਭੁੱਲਦਾ।
ਅੰਤੁ ਨ ਸਿਫਤੀ ਕਹਿਣ ਨ ਅੰਤੁ, ਅੰਤੁ ਨ ਕਰਨੈ ਦੇਨ ਨ ਅੰਤੁ। ਸਿਫ਼ਤਾਂ ਦਾ ਅੰਤ ਨਹੀਂ, ਕਥਨ ਕਰਨ ਦਾ ਅੰਤ ਨਹੀਂ, ਰਚਨਾ ਦਾ ਅੰਤ ਨਹੀਂ, ਦਾਤਾਂ ਦਾ ਅੰਤ ਨਹੀਂ। ਅੰਤੁ ਨ ਵੇਖਨ ਸੁਣਨ ਨ ਅੰਤੁ, ਅੰਤੁ ਨ ਜਾਪੈ ਕਿਆ ਮਨ ਮੰਤ। ਅੰਤ ਨਾਲ ਵੇਖਣ ਨਾਲ ਅੰਤ ਨਹੀਂ, ਸੁਣਨ ਨਾਲ ਅੰਤ ਨਹੀਂ, ਮਨ ਵਿੱਚ ਕਿਹੜੀ ਸਲਾਹ ਹੈ, ਅੰਤ ਨਹੀਂ ਜਾਪਦਾ। ਅੰਤੁ ਨ ਜਾਪੈ ਕੀਤਾ ਆਕਾਰ, ਅੰਤੁ ਨ ਜਾਪੈ ਪਾਰਾਵਾਰ। ਕੀਤੇ ਪਸਾਰੇ ਦਾ ਅੰਤ ਨਹੀਂ ਜਾਣਿਆ ਜਾਂਦਾ, ਪਾਰ ਉਰਾਰ ਦਾ ਅੰਤ ਨਹੀਂ ਜਾਣਿਆ ਜਾਂਦਾ। ਅੰਤੁ ਕਾਰਣ ਕੇਤੇ ਬਿਲਲਾਹੇ, ਤਾ ਕੇ ਅੰਤੁ ਨ ਪਾਏ ਜਾਏ। ਅੰਤ ਲੈਣ ਵਾਸਤੇ ਕਈ ਵਿਲਕ ਰਹੇ ਹਨ, ਉਸ ਦੇ ਅੰਤ ਪਾਏ ਨਹੀਂ ਜਾਂਦੇ। ਏਉ ਅੰਤੁ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਇ। ਉਸ ਦਾ ਇਹੋ ਅੰਤ ਹੈ ਕਿ ਕੋਈ ਜਾਣ ਨਹੀਂ ਸਕਦਾ। ਬਹੁਤਾ ਕਹਿਣ ਨਾਲ ਹੋਰ ਬਹੁਤਾ ਹੁੰਦਾ ਹੈ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉਹ ਵੱਡਾ ਮਾਲਕ ਹੈ, ਉਸ ਦਾ ਵੱਡਾ ਅਸਥਾਨ ਹੈ, ਉਸ ਉੱਚੇ ਤੋਂ ਉੱਤੇ ਉਸ ਦਾ ਨਾਮ ਹੈ। ਏਵਡ ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਐਡਾ ਵੱਡਾ ਉੱਚਾ ਜੇ ਕੋਈ ਹੋਰ ਹੋਵੇ ਤਾਂ ਉਹ ਉਸ ਉੱਚੇ ਨੂੰ ਜਾਣ ਸਕਦਾ ਹੈ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਜਿੱਡਾ ਵੱਡਾ ਆਪ ਹੈ, ਉਹ ਆਪਾ ਆਪ ਹੀ ਉਹ ਆਪ ਹੀ ਜਾਣਦਾ ਹੈ। ਨਾਨਕ ਨਦਰੀ ਕਰਮੀ ਦਾਤ। ਕਿਰਪਾ ਦ੍ਰਿਸ਼ਟੀ ਕਰਕੇ ਬਖ਼ਸ਼ਿਸ਼ ਦੀ ਦਾਤ ਮਿਲਦੀ ਹੈ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਬਖ਼ਸ਼ਿਸ਼ ਬਹੁਤ ਹੈ, ਲਿਖੀ ਨਹੀਂ ਜਾ ਸਕਦੀ। ਵੱਡਾ ਦਾਤਾ ਹੈ, ਉਸ ਨੂੰ ਤਿਲ ਮਾਤਰ ਵੀ ਲਾਲਚ ਨਹੀਂ। ਕੇਤੇ ਮੰਗੈ ਜੋਧ ਅਪਾਰ, ਕੇਤਿਆ ਗੰਤ ਨਹੀਂ ਵਿਚਾਰ। ਕਈ ਬੇਅੰਤ ਸੂਰਮੇ ਉਸ ਪਾਸੋਂ ਮੰਗਦੇ ਹਨ, ਕਈਆਂ ਦੀ ਗਿਣਤੀ ਦੀ ਵਿਚਾਰ ਨਹੀਂ ਹੋ ਸਕਦੀ। ਕੇਤੇ ਖਪਿ ਤੁਟੈ ਵੇਕਾਰ, ਕੇਤੇ ਲੈ ਲੈ ਮੁੱਕਰ ਪਾਏ। ਕਈ ਵਿਕਾਰਾਂ ਵਿੱਚ ਹੀ ਖੱਪ ਕੇ ਟੁੱਟ ਜਾਂਦੇ ਹਨ, ਕਈ ਲੈ ਲੈ ਕੇ ਮੁੱਕਰ ਜਾਂਦੇ ਹਨ। ਕੇਤੇ ਮੂਰਖ ਖਾਈ ਖਾਏ, ਕੇਤਿਆ ਦੂਖ ਭੂਖ ਸਦ ਮਾਰ। ਕਈ ਮੂਰਖ ਖਾਈ ਹੀ ਖਾਈ ਜਾਂਦੇ ਹਨ, ਕਈਆਂ ਨੂੰ ਦੁੱਖ ਤੇ ਭੁੱਖ ਦੀ ਸਦਾ ਮਾਰ ਰਹਿੰਦੀ ਹੈ। ਇਹ ਭੀ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਏ। ਇਹ ਵੀ ਤੇਰੀ ਹੀ ਹੇ ਦਾਤਾ ਇੱਕ ਦਾਤ ਹੈ, ਭਾਣੇ ਅੰਦਰ ਹੀ ਬੰਦੀ ਤੇ ਖ਼ਲਾਸੀ ਹੁੰਦੀ ਹੈ। ਹੋਰ ਆਖ ਨ ਸਕੈ ਕੋਇ, ਜੇ ਕੋ ਖਾਇਕ ਆਖਣ ਪਾਏ। ਹੋਰ ਕੋਈ ਕੁਝ ਆਖ ਨਹੀਂ ਸਕਦਾ, ਜੇ ਕੋਈ ਮੂਰਖ ਆਖਣ ਨੂੰ ਪਵੇ। ਉਹ ਜਾਣੈ ਜੇਤੀਆ ਮਹਿ ਖਾਏ। ਤਾਂ ਉਹੀ ਜਾਣਦਾ ਹੈ ਜਿਤਨੀਆਂ ਮੂੰਹ 'ਤੇ ਖਾਂਦਾ ਹੈ। ਆਪੈ ਜਾਣੈ ਆਪੈ ਦੇ, ਆਖੈ ਸੀਬੀ ਕੇਈ ਕੇ। ਪਰਮਾਤਮਾ ਆਪੇ ਜਾਣਦਾ ਤੇ ਆਪੇ ਦੇਂਦਾ ਹੈ। ਜੋ ਇਹ ਆਖਦੇ ਹਨ, ਉਹ ਵੀ ਕੋਈ ਕੋਈ ਹਨ। ਜਿਸਨੋ ਬਖਸੈ ਸਿਫਤਿ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਆਪਣੀ ਸਿਫ਼ਤ ਦੀ ਸਲਾਹਨਾ ਬਖ਼ਸ਼ਦਾ ਹੈ, ਉਹੀ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਆ ਅਮੁੱਲ ਭੰਡਾਰ। ਮੁੱਲ ਰਹਿਤ ਗੁਣ ਤੇ ਮੁੱਲ ਰਹਿਤ ਵਪਾਰ ਹਨ। ਅਮੋਲਕ ਵਪਾਰੀ ਤੇ ਅਮੋਲਕ ਖ਼ਜ਼ਾਨੇ ਹਨ। ਅਮੁੱਲ ਆਵੈ ਅਮੁੱਲ ਲੈ ਜਾਏ। ਅਮੋਲਕ ਆਉਂਦੇ ਤੇ ਅਮੋਲਕ ਲੈ ਜਾਂਦੇ ਹਨ। ਅਮੁੱਲ ਭਾਈ ਅਮੁੱਲਾ ਸਮਾਏ। ਅਮੋਲਕ ਪ੍ਰੇਮ ਹੈ, ਅਮੋਲਕ ਉਸ ਵਿੱਚ ਸਮਾਉਂਦੇ ਹਨ। ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਨ। ਅਮੋਲਕ ਨਿਆਂ ਤੇ ਅਮੋਲਕ ਦਰਬਾਰ ਹਨ। ਅਮੋਲਕ ਤੱਕੜੀ ਤੇ ਅਮੋਲਕ ਵੱਟੇ ਹਨ।
ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫਰਮਾਨ। ਅਮੋਲਕ ਬਖਸ਼ਿਸ਼ ਤੇ ਅਮੋਲਕ ਨਿਸ਼ਾਨ ਹਨ, ਅਮੋਲਕ ਮਿਹਰ ਤੇ ਅਮੋਲਕ ਹੁਕਮ ਹੈ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਅਮੋਲਕ ਤੋਂ ਅਮੋਲਕ ਹੈ, ਕਿਹਾ ਨਹੀਂ ਜਾ ਸਕਦਾ, ਆਖ ਆਖ ਕੇ ਕਈ ਲਿਵ ਲਗਾ ਰਹੇ ਹਨ। ਆਖੈ ਵੇਦ ਪਾਠ ਪੁਰਾਣ, ਆਖੈ ਪੜ੍ਹੇ ਕਰੇ ਵਖਿਆਣ। ਵੇਦਾਂ ਦੇ ਪੁਰਾਣਾਂ ਦੇ ਪਾਠ ਆਖ ਰਹੇ ਹਨ, ਪੜ੍ਹੇ ਹੋਏ ਵਖਿਆਨ ਕਰਕੇ ਆਖ ਰਹੇ ਹਨ। ਆਖੈ ਬਰਮੈ ਆਖੈ ਇੰਦ, ਆਖੈ ਗੋਪੀ ਤੈ ਗੋਵਿੰਦ। ਬ੍ਰਹਮਾ ਤੇ ਇੰਦਰ ਆਖ ਰਹੇ ਹਨ, ਗੋਪੀਆਂ ਤੇ ਕ੍ਰਿਸ਼ਨ ਆਖ ਰਹੇ ਹਨ। ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਸ਼ਿਵ ਤੇ ਸਿੱਧ ਆਖ ਰਹੇ ਹਨ, ਪੈਦਾ ਕੀਤੇ ਹੋਏ ਬੁੱਧ ਆਖ ਰਹੇ ਹਨ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨਿ ਜਨ ਸੇਵ। ਦੈਂਤ ਆਖਦੇ ਹਨ, ਦੇਵਤੇ ਆਖਦੇ ਹਨ, ਸ੍ਰੇਸ਼ਟ ਪੁਰਸ਼, ਮੁਨੀਜਨ ਤੇ ਸੇਵਕ ਆਖ ਰਹੇ ਹਨ। ਕੇਤੇ ਆਖੇ ਆਖਣ ਪਾਏ, ਕੇਤੇ ਕਹਿ ਕਹਿ ਉਠ ਉਠ ਜਾਏ। ਕਈ ਆਖ ਰਹੇ ਹਨ, ਕਈ ਆਖਣ ਨੂੰ ਪੈਂਦੇ ਹਨ, ਕਈ ਆਖ ਆਖ ਉੱਠ ਉੱਠ ਕੇ ਤੁਰੇ ਜਾ ਰਹੇ ਹਨ। ਏਤੇ ਕੀਤੇ ਹੋਰ ਕਰੇ ਤਾ ਆਖ ਨ ਸਕੈ ਕੇਈ ਕੇ। ਜਿਤਨੇ ਅੱਗੇ ਕੀਤੇ ਹਨ, ਜੇ ਇੰਨੇ ਹੋਰ ਕਰ ਦੇਵੇ ਤਾਂ ਵੀ ਉਸ ਨੂੰ ਕੋਈ ਆਖ ਨਹੀਂ ਸਕਦਾ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜਿੱਡਾ ਵੱਡਾ ਉਹ ਚਾਹਵੇ, ਓਡਾ ਵੱਡਾ ਹੋ ਜਾਂਦਾ ਹੈ, ਇਹ ਉਹ ਸੱਚਾ ਆਪ ਹੀ ਜਾਣਦਾ ਹੈ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਆ ਸਿਰ ਗਵਾਰਾ ਗਵਾਰ। ਜੇ ਕੋਈ ਹੋਰ ਬੜਬੋਲਾ ਕੁਝ ਆਖੇ ਤਾਂ ਉਸ ਨੂੰ ਮੂਰਖ ਦਾ ਵੱਡਾ ਮੂਰਖ ਲਿਖੀਦਾ ਹੈ। ਸੋ ਦਰ ਕੇਹਾ ਸੋ ਘਰ ਕੇਹਾ, ਜਿਤੁ ਬਹਿ ਸਰਬ ਸਮਾਲੇ। ਉਹ ਦਰਵਾਜ਼ਾ ਕੈਸਾ ਹੈ, ਉਹ ਘਰ ਕੈਸਾ ਹੈ, ਜਿੱਥੇ ਬੈਠ ਕੇ ਸਾਰਿਆਂ ਦੀ ਸੰਭਾਲ ਕਰਦਾ ਹੈ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣਹਾਰੇ। ਅਨੇਕਾਂ ਅਣਗਿਣਤ ਨਾਦ ਵੱਜਦੇ ਹਨ, ਕਈ ਉਹਨਾਂ ਦੇ ਵਜਾਉਣ ਵਾਲੇ ਹਨ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਨਹਾਰੇ। ਕਈ ਰਾਗ ਰਾਗਣੀਆਂ ਸਹਿਤ ਗਾਉਂਦੇ ਹਨ ਤੇ ਕਈ ਉਹਨਾਂ ਦੇ ਗਾਵਣ ਵਾਲੇ ਹਨ। ਗਾਵੈ ਤੋਹਿਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਪੌਣ, ਪਾਣੀ ਤੇ ਅਗਨੀ ਤੈਨੂੰ ਗਾ ਰਹੇ ਹਨ, ਧਰਮ ਰਾਜਾ ਦੁਆਰੇ ਉੱਤੇ ਗਾ ਰਿਹਾ ਹੈ। ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਉਂਦੇ ਹਨ ਚਿੱਤਰਗੁਪਤ, ਜੋ ਲਿਖਣਾ ਜਾਣਦੇ ਹਨ ਅਤੇ ਲਿਖ ਲਿਖ ਕੇ ਧਰਮ ਨੂੰ ਵਿਚਾਰਦੇ ਹਨ। ਗਾਵੈ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੇ। ਸ਼ਿਵ, ਬ੍ਰਹਮਾ ਤੇ ਦੇਵੀਆਂ ਦੇਵਤੇ ਗਾਉਂਦੇ ਹਨ, ਜੋ ਸਦਾ ਹੀ ਸੁੰਦਰ ਹੋਏ ਸੋਭਦੇ ਹਨ। ਗਾਵੈ ਇੰਦਰ ਇੰਦਰਾਸਨ ਬੈਠੇ, ਦੇਵਤਿਆ ਦਰ ਨਾਲੇ। ਇੰਦਰ ਗਾਉਂਦਾ ਹੈ ਆਪਣੇ ਸਿੰਘਾਸਨ ਉੱਤੇ ਬੈਠ ਕੇ ਦੇਵਤਿਆਂ ਦੇ ਦਲਾਂ ਸਮੇਤ। ਗਾਵੈ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਸਿੱਧ ਸਮਾਧੀਆਂ ਵਿੱਚ ਬੈਠ ਕੇ ਗਾਉਂਦੇ ਹਨ ਅਤੇ ਸਾਧੂ ਵਿਚਾਰ ਕਰਕੇ ਗਾਉਂਦੇ ਹਨ। ਗਾਵਨ ਜਤੀ ਸਤੀ ਸੰਤੋਖੀ, ਗਾਵੈ ਵੀਰ ਕਰਾਰੇ। ਜਤੀ, ਸਤੀ ਤੇ ਸੰਤੋਖੀ ਗਾਉਂਦੇ ਹਨ, ਬਲਵਾਨ ਸੂਰਮੇ ਗਾਉਂਦੇ ਹਨ। ਗਾਵਨ ਪੰਡਤ ਪੜ੍ਹ ਨਿਰਖੀਸਰ। ਗਾਉਂਦੇ ਹਨ ਪੰਡਤ ਰਿਖੀਆਂ ਦੇ ਗ੍ਰੰਥ ਪੜ੍ਹ ਕਰਕੇ, ਜੁਗ ਜੁਗ ਵੇਦਾਂ ਨਾਲੇ, ਜੁਗੋ ਜੁਗ ਵੇਦਾਂ ਸਹਿਤ। ਗਾਵੈ ਮੋਹਣੀਆਂ ਮਨ ਮੋਹਨ, ਸੁਰਗੈ ਮਛ ਪਿਆਲੇ। ਮਨ ਨੂੰ ਮੋਹਣ ਵਾਲੀਆਂ ਇਸਤਰੀਆਂ ਗਾਉਂਦੀਆਂ ਹਨ ਸਵਰਗ, ਮਾਤ ਲੋਕ ਤੇ ਪਾਤਾਲ ਦੀਆਂ। ਗਾਵਨ ਰਤਨ ਉਪਾਏ ਤੇਰੇ, ਅਠਸਠ ਤੀਰਥ ਨਾਲੇ। ਤੇਰੇ ਪੈਦਾ ਕੀਤੇ ਰਤਨ ਗਾਉਂਦੇ ਹਨ ਅਠਾਹਠ ਤੀਰਥਾਂ ਸਮੇਤ।
ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਣੀ ਚਾਰੇ। ਵੱਡੇ ਬਲੀ ਯੋਧੇ ਤੇ ਸੂਰਮੇ ਗਾਉਂਦੇ ਹਨ, ਚਾਰੇ ਖਾਣੀਆਂ ਗਾਉਂਦੀਆਂ ਹਨ। ਗਾਵੈ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਨੌ ਖੰਡ, ਸੱਤ ਦੀਪ ਤੇ ਬ੍ਰਹਮੰਡ ਗਾਉਂਦੇ ਹਨ, ਜੋ ਤੂੰ ਰਚ ਰਚ ਕੇ ਤੂੰ ਧਾਰਨ ਕਰ ਰੱਖੇ ਹਨ। ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਉਹੀ ਤੈਨੂੰ ਗਾਉਂਦੇ ਹਨ ਜੋ ਤੈਨੂੰ ਭਾਉਂਦੇ ਹਨ, ਪ੍ਰੇਮ ਵਿੱਚ ਰੰਗੇ ਹੋਏ ਤੇਰੇ ਰਸੀਏ ਭਗਤ। ਹੋਰ ਕੇਤੇ ਗਾਵਨ ਸੇ ਮੈ ਚਿਤਿ ਨ ਆਵਨ, ਨਾਨਕ ਕਿਆ ਵਿਚਾਰੇ। ਹੋਰ ਵੀ ਗਾਉਂਦੇ ਹਨ, ਉਹ ਮੈਨੂੰ ਯਾਦ ਨਹੀਂ ਆਉਂਦੇ, ਮੈਂ ਉਹਨਾਂ ਦੀ ਕੀ ਵਿਚਾਰ ਕਰਾਂ। ਸੋਈ ਸੋਈ ਸਦਾ ਸੱਚ ਸਾਹਿਬੁ, ਸਾਚਾ ਸਾਚੀ ਨਾਈ। ਸੋਈਓ ਹੀ ਸੱਚਾ ਮਾਲਕ ਸਦਾ ਸੱਚ ਹੈ, ਜਿਸ ਸੱਚੇ ਦੀ ਸੱਚੀ ਵਡਿਆਈ ਹੈ। ਹੈ ਭੀ ਹੋਸੀ ਜਾਇ ਨ ਜਾਸੀ ਰਚਨਾ ਜਿਨਿ ਰਚਾਈ। ਹੁਣ ਵੀ ਹੈ, ਅੱਗੇ ਵੀ ਹੋਵੇਗਾ, ਨਾ ਜਾਂਦਾ ਹੈ ਨਾ ਜਾਏਗਾ, ਜਿਸ ਨੇ ਇਹ ਸ੍ਰਿਸ਼ਟੀ ਰਚੀ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨਿ ਉਪਾਈ। ਰੰਗਾਂ ਰੰਗ ਦੇ ਨਮੂਨਿਆਂ ਤੋਂ ਜਿਨਸਾਂ ਦੀ ਰਚਨਾ ਕਰਕੇ ਜਿਸ ਨੇ ਆਪਣੀ ਮਾਇਆ ਪੈਦਾ ਕੀਤੀ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਉਹ ਆਪਣਾ ਕੀਤਾ ਸੰਸਾਰ ਰਚ ਕੇ ਵੇਖਦਾ ਹੈ, ਜਿਸ ਤਰ੍ਹਾਂ ਉਸ ਦੀ ਇੱਛਾ ਹੁੰਦੀ ਹੈ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨ ਕਰਨਾ ਜਾਈ। ਜੋ ਉਸ ਨੂੰ ਭਾਉਂਦਾ ਹੈ ਉਹੀ ਕਰੀਦਾ ਹੈ, ਉਸ ਉੱਤੇ ਹੁਕਮ ਨਹੀਂ ਕੀਤਾ ਜਾ ਸਕਦਾ। ਸੋ ਪਾਤਸ਼ਾਹ ਸਾਪਤ ਸਾਹਿਬ, ਨਾਨਕ ਰਹਿਣ ਰਜਾਈ। ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਨਾਨਕ ਉਸ ਦੀ ਆਗਿਆ ਵਿੱਚ ਰਹਿਣਾ ਕਰੀਏ। ਮੁੰਦਰਾ ਸੰਤੋਖ ਸਰਮਪਦ ਝੋਲੀ, ਧਿਆਨ ਕੀ ਕਰੈ ਬਿਭੂਤ। ਸੰਤੋਖ ਦੀ ਮੁੰਦਰਾ, ਲੱਜਾ ਦੀ ਖੱਪਰ ਤੇ ਝੋਲੀ, ਈਸ਼ਵਰ ਦੇ ਧਿਆਨ ਦੀ ਸੁਆਹ ਮਲਣੀ ਕਰਦੇ ਹਾਂ। ਖਿੰਥਾ ਕਾਲ ਕੁਆਰੀ ਕਾਇਆ, ਜਗਤ ਡੰਡਾ ਪ੍ਰਤੀਤ। ਗੋਦੜੀ ਕਾਲ ਦੀ ਗਿਰਾਈ ਇਹ ਸਰੀਰ ਹੈ, ਭਰੋਸੇ ਸਹਿਤ ਪਰਮਾਤਮਾ ਵਿੱਚ ਜੁੜਨਾ ਡੰਡਾ ਹੈ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਸਭ ਨੂੰ ਸਾਥੀ ਸਮਝਣਾ ਇਹ ਆਈ ਪੰਥ ਹੈ, ਮਨ ਨੂੰ ਜਿੱਤਣਾ ਜਗਤ ਦਾ ਜਿੱਤਣਾ ਹੈ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗੁ ਜੁਗੁ ਏਕੋ ਵੇਸ। ਉਸ ਨੂੰ ਨਮਸਕਾਰ ਹੈ, ਨਮਸਕਾਰ ਹੈ ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਤੇ ਨਾਸ਼ ਰਹਿਤ ਹੈ ਅਤੇ ਜੁਗੋ ਜੁਗ ਇੱਕ ਹੀ ਰੂਪ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਸਾਡਾ ਭੋਜਨ ਗਿਆਨ ਹੈ, ਦਇਆ ਭੰਡਾਰਨ ਹੈ, ਹਰੇਕ ਹਿਰਦੇ ਵਿੱਚ ਨਾਦ ਵੱਜ ਰਹੇ ਹਨ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਦ। ਆਪ ਨਾਥ ਹੈ ਜਿਸ ਦੀ ਸਾਰੀ ਸ੍ਰਿਸ਼ਟੀ ਨੱਥੀ ਹੋਈ ਹੈ। ਰਿੱਧ ਸਿੱਧ ਅਵਰਾ ਸਾਦ, ਰਿੱਧੀਆਂ ਸਿੱਧੀਆਂ ਦਾ ਹੋਰ ਦੁਨਿਆਵੀ ਸੁਆਦ ਹੈ। ਸੰਜੋਗ ਵਿਯੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਮੇਲ ਤੇ ਵਿਛੋੜਾ ਦੋਵੇਂ ਕੰਮ ਚਲਾ ਰਹੇ ਹਨ, ਕਰਮਾਂ ਅਨੁਸਾਰ ਭਾਗ ਆਉਂਦੇ ਹਨ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗੁ ਜੁਗੁ ਏਕੋ ਵੇਸ। ਏਕਾ ਮਾਈ ਜੁਗਤਿ ਵਿਆਈ, ਤਿੰਨ ਚੇਲੇ ਪਰਵਾਣ। ਇੱਕ ਬ੍ਰਹਮ ਨਾਲ ਮਿਲ ਕੇ ਮਾਇਆ ਪ੍ਰਸੂਤਾ ਹੋਈ, ਉਸ ਤੋਂ ਤਿੰਨ ਪ੍ਰਸਿੱਧ ਚੇਲੇ ਹੋਏ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਸੰਸਾਰ ਨੂੰ ਰਚਣ ਵਾਲਾ, ਇੱਕ ਰੋਜ਼ੀ ਦੇਣ ਵਾਲਾ, ਇੱਕ ਸਭਾ ਲਾਉਣ ਵਾਲਾ। ਜਿਸ ਭਾਵੈ ਜਿਵ ਜਿਵ ਤਿਸ ਭਾਵੈ ਤਿਵੈ ਚਲਾਵੈ। ਜਿਵੇਂ ਉਸ ਨੂੰ ਭਾਉਂਦਾ ਹੈ ਤਿਵੇਂ ਉਸ ਨੂੰ ਚਲਾਉਂਦਾ ਹੈ। ਜਿਵ ਹੋਵੈ ਫਰਮਾਨ। ਜਿਸ ਤਰ੍ਹਾਂ ਹੁਕਮ ਹੁੰਦਾ ਹੈ। ਉਹ ਵੇਖੇ ਓਨਾ ਨਦਰ ਨ ਆਵੈ, ਬਹੁਤਾ ਏ ਵਿਡਾਣ। ਉਹ ਵੇਖਦਾ ਹੈ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਇਹੋ ਹੀ ਵੱਡਾ ਅਚਰਜ ਹੈ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗੁ ਜੁਗੁ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।